ਤੁਹਾਡਾ ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਤੇਜਵੰਤ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ?
ਬਾਹਮਾ ਪਿੰਡ ਸ੍ਰੀ ਮੁਕਤਸਰ ਸਾਹਿਬ ਕੋਲੇ।
ਠੀਕ ਹੈ ਜੀ। ਤੁਸੀਂ ਇਸੇ ਕਲੀਨਿਕ ਤੋਂ ਆਪਣਾ ਟ੍ਰੀਟਮੈਂਟ ਕਰਵਾਇਆ ਸੀ?
ਹਾਂਜੀ। ਇਹ 15 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਜੀ? ਜੀ, ਤੇ ਤੁਹਾਡਾ ਬੇਟਾ ਹੁਣ?
ਬੇਟਾ ਤੁਹਾਡੇ ਕੋਲੇ ਆ ਜੀ, ਗੱਭਰੂ ਆ ਜੀ।
ਇਹ ਇਸੇ ਕਲੀਨਿਕ ਤੋਂ ਸਾਰਾ ਟ੍ਰੀਟਮੈਂਟ ਹੋਇਆ ਸੀ ਤੁਹਾਡਾ?
ਮੇਰੇ ਤਾਂ ਰੱਬ ਆ ਜੀ, ਭਗਵਾਨ ਆ ਮੇਰੇ।
ਜੀ। ਠੀਕ ਹੈ
ਪਰ ਮੇਰੀ ਇਹਨਾਂ ਨੇ ਮਦਦ ਇੰਨੀ ਕੀਤੀ ਆ ਨਾ, ਇੱਕ ਕੱਲੀ ਇਹ ਨਹੀਂ, ਪੈਸੇ ਕੰਨੀਓ ਵੀ।
ਜੀ। ਠੀਕ ਹੈ ਜੀ।
ਜੇ ਮੈਂ ਲਿਆਂਦੇ ਤਾਂ ਕੋਈ ਨਹੀਂ, ਨਹੀਂ ਲਿਆਂਦੇ ਤਾਂ ਕੋਈ ਨਹੀਂ, ਮੇਰੇ ਨਾਲ ਤਾਂ ਹਿਸਾਬ ਹੀ ਨਹੀਂ ਜੀ। ਅੱਜ ਕਿਹੜਾ ਕੋਈ ਹਿਸਾਬ ਆ। ਸਾਡਾ ਐਕਸੀਡੈਂਟ ਹੋ ਗਿਆ ਸੀ, ਮੇਰਾ ਬੇਟਾ ਸੀ 22 ਸਾਲ 4 ਮਹੀਨਿਆਂ ਦਾ, ਐਕਸੀਡੈਂਟ 'ਚ ਉਹਦੀ ਡੈਥ ਹੋ ਗਈ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਸ ਤਰ੍ਹਾਂ ਘਰੇ ਰੋਂਦੇ ਰਾਂਦੇ ਰਹਿੰਦੇ ਸੀਗੇ ਤੇ ਫਿਰ ਮੈਂ 8-9 ਮਹੀਨਿਆਂ ਬਾਅਦ ਬਾਹਰ ਨਿਕਲਿਆ, ਬਾਹਰ ਨਿਕਲ ਕੇ ਡਿਪਰੈਸ਼ਨ ਦਾ ਭਰਿਆ।
ਜੀ। ਜੀ।
ਇਹਨਾਂ ਨੇ ਮੈਨੂੰ ਇੰਨਾ ਹੌਸਲਾ ਦਿੱਤਾ। ਉਦੋਂ ਅਗਲੇ ਦਿਨ ਇਹਨਾਂ ਨੇ ਸਾਨੂੰ ਬੁਲਾ ਲਿਆ।
ਠੀਕ ਹੈ ਜੀ।
ਬੁਲਾ ਕੇ ਸਾਡਾ ਫਿਰ ਇਲਾਜ ਕੀਤਾ।
ਜੀ।
ਸਾਡਾ ਪਹਿਲੀ ਵਾਰੀ ਇਲਾਜ ਸਫਲ ਹੋ ਗਿਆ ਤੇ 7ਵੇਂ ਮਹੀਨੇ ਦਾ ਬੱਚਾ ਖੜਾ ਹੀ ਤੁਹਾਡੇ ਸਾਹਮਣੇ ਆ, ਵੇਖ ਲਓ ਜੀ।
ਠੀਕ ਹੈ। ਅੱਛਾ, ਇਹ 7ਵੇਂ ਮਹੀਨੇ 'ਚ ਹੋ ਗਿਆ ਸੀਗਾ ਇਹ, ਤੇ ਅੱਜ ਇਹ ਠੀਕ ਹੈ ਪੂਰੀ ਤਰ੍ਹਾਂ ਇਹ?
7ਵੇਂ ਮਹੀਨੇ ਦੀ ਪੈਦਾਇਸ਼ ਹੈ ਜੀ ਇਹਦੀ। ਮੈਂ ਕਿਹਾ ਜੀ ਇਹਦੇ ਜਿੰਨਾ ਹੁਸ਼ਿਆਰ ਹੀ ਕੋਈ ਨਹੀਂ ਗਾ।
ਲੈ
ਪਰ ਵਿਚਾਰੀ ਨੇ ਮੇਰੀ ਝੋਲੀ ਭਰਤੀ ਜੀ ਤੇ ਹਰੇਕ ਦੀ ਭਰਤੀ ਆ।
ਜੀ। ਠੀਕ ਹੈ।